ਸ਼ਾਮਾਂ ਦਾ ਟਾਈਮ ਆ ਤਾਂ ਅਸੀਂ ਰੋਡ ਤੇ ਪਿਓ ਪੁੱਤ ਹੀ ਚੜ੍ਹੇ ਆ ਤੇ ਮੈਂ ਪਿੱਛੇ ਆ ਤੇ ਉਹ ਪਹਿਲੋਂ ਰੋਡ ਤੇ ਚੜ੍ਹ ਗਿਆ ਤੇ ਦੂਸਰੀ ਸਾਈਡ ਮਾਰ ਕੇ ਗੱਡੀ ਤੇ ਉਹਨੇ ਗੱਡੀ ਇੱਕ ਵਾਰੀ ਥੱਲੇ ਆ ਗਿਆ ਵਾ ਤੇ ਮੇਰੇ ਡੱਕਦਿਆਂ ਡੱਕਦਿਆਂ ਸਾਈਕਲ ਤੇ ਉਹ ਦੁਬਾਰੇ ਉਹਨੇ ਫੇਰ ਉੱਤੀ ਚੜ੍ਹਾਤੀ ਗੱਡੀ।
ਠੀਕ ਹੈ।
ਹਾਂ।
15 ਤਰੀਕ ਦਾ ਐਕਸੀਡੈਂਟ ਹੋਇਆ, 16 ਤਰੀਕ ਨੂੰ FIR ਦਰਜ ਕਰਾਈ, ਨਾ ਪੁਲਿਸ ਨੇ ਆ ਕੇ ਕੋਈ ਕਾਰਵਾਈ ਕੀਤੀ, ਨਾ ਕੋਈ ਉਹਨਾਂ ਨੇ ਮੌਕਾ ਵੇਖਿਆ ਕਿੰਨਾ ਐਕਸੀਡੈਂਟ ਹੋਇਆ। ਉਹਨਾਂ ਦਾ ਹੱਕ ਸੀ ਕਿ ਸੜਕ ਵੀ ਨਾਪਣ ਦਾ, ਸਾਰਾ ਦੇਖਣ ਦਾ ਕਿ ਕਿੰਨਾ ਐਕਸੀਡੈਂਟ ਕਿੰਨੀ ਸੜਕ ਤੇ ਹੋਇਆ। ਉਹਦਾ ਸ਼ੂਜ਼ ਵੀ ਗਵਾਚਾ ਸਾਡੇ ਵੀਰ ਦਾ, ਨਾ ਉਹਨਾਂ ਨੇ ਸ਼ੂਜ਼ ਲੱਭਿਆ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। 18 ਦਿਨ ਅੱਜ ਹੋ ਗਏ ਨੇ, ਸਾਨੂੰ ਕਹਿ ਛੱਡਿਆ ਕਿ ਤੁਸੀਂ ਕੈਮਰੇ ਚੈੱਕ ਕਰੋ। ਅਸੀਂ ਕੈਮਰੇ ਆਪ ਚੈੱਕ ਕੀਤੇ, ਹੱਕ ਪੁਲਿਸ ਦਾ ਸੀ ਸਾਰੇ ਕੈਮਰੇ ਚੈੱਕ ਕਰਨ ਦਾ। ਉਹਨਾਂ ਸਾਨੂੰ ਕਹਿ ਛੱਡਿਆ ਕਿ ਤੁਸੀਂ ਕੈਮਰੇ ਚੈੱਕ ਕਰੋ, ਕੈਮਰੇ ਚੈੱਕ ਕਰੋ। ਸਾਨੂੰ ਕਹਿ ਛੱਡਿਆ ਕਿ ਗੱਡੀ ਦਾ ਨੰਬਰ ਦੱਸੋ, ਜਿੱਦਣ ਗੱਡੀ ਦਾ ਨੰਬਰ ਆਜੂ ਅਸੀਂ ਕਾਰਵਾਈ ਕਰਾਂਗੇ। ਇਹ ਸਾਰਾ ਹੱਕ ਪੁਲਿਸ ਦਾ ਸੀ ਕਾਰਵਾਈ ਕਰਨ ਦਾ। ਅਸੀਂ ਹੁਣ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪਰਿਵਾਰ ਦੇ ਵਿੱਚ ਦੋ ਬੇਟੀਆਂ ਮੇਰੀਆਂ।
ਹਾਂਜੀ।
ਤੀਜਾ ਬੱਚਾ ਇਹ ਛੋਟਾ ਹੀ ਹੈ।
ਠੀਕ ਹੈ।
ਗੁੱਡੀਆਂ ਤੋਂ।
ਠੀਕ ਹੈ ਜੀ।
ਗੁੱਡੀਆਂ ਵੱਡੀਆਂ ਵਾ।
ਠੀਕ ਹੈ ਜੀ।
ਹਾਂਜੀ।
ਹੋ ਗਿਆ ਜਦੋਂ
16 ਦਿਨ ਹੋ ਗਏ ਜੀ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਨੂੰ ਤੇ ਦੁਬਾਰੇ ਗੱਡੀ ਲੰਘਾਉਣ ਤੇ ਵੀ ਅਸੀਂ ਕਸੂਰਵਾਰ ਗੱਡੀ ਵਾਲੇ ਨੂੰ ਗਿਣਦੇ ਆ ਵੀ ਸਾਡਾ ਬੱਚਾ ਸ਼ਹਿਰ ਤੱਕ ਗੱਲਾਂ ਕਰਦਾ ਗਿਆ ਹੈ, ਸਿਰਫ ਉਹਦੇ ਸੱਟਾਂ ਜ਼ਿਆਦੀਆਂ ਦੁਬਾਰੇ ਲੰਘਾਉਣ ਦੇ ਨਾਲ ਮਸਲਿਆ ਗਿਆ। ਤੇ ਗੱਡੀ ਦੇ ਵੀ ਕੁਝ ਨੰਬਰ ਸਾਡੇ ਕੋਲੇ ਹੈਗੇ ਆ, ਫੋਟੋਆਂ ਮਿਲੀਆਂ ਸਾਨੂੰ ਤੇ ਕੁਝ ਕੈਮਰਿਆਂ 'ਚੋਂ ਫੋਟੋਆਂ ਨਹੀਂ ਕਿ ਸਾਨੂੰ ਸਾਫ਼ ਮਿਲਣ ਡਈਆਂ ਤੇ ਪਰ ਸਾਡੇ ਨਾਲ ਇਹ ਆਖ ਦਿੰਦੇ ਵੀ ਲੱਭ ਲਓ, ਵੀ ਇਹ ਤੋਂ ਸਾਨੂੰ ਦੱਸੋ ਕਿਹਨੂੰ ਫੜੀਏ ਜਦੋਂ ਵੀ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅਕਸਰ ਪਿਛਲੇ ਦਿਨਾਂ ਦੇ ਵਿੱਚ ਸੜਕ ਦੁਰਘਟਨਾਵਾਂ ਦੇ ਵਿੱਚ ਵੱਡੇ ਪੱਧਰ ਤੇ ਐਕਸੀਡੈਂਟ ਹੋ ਰਹੇ ਆ, ਉਹਦੇ ਵੱਖ-ਵੱਖ ਕਾਰਨ ਹੈ, ਜਿਵੇਂ ਕੱਲ੍ਹ ਪਰਸੋਂ ਜਿਹੜੀ ਵੱਡਾ ਐਕਸੀਡੈਂਟ ਹੋਇਆ ਗੋਲੂਕੇ ਮੋੜ। ਸੋ ਸੜਕ ਦੁਰਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈਗਾ, ਭਾਵੇਂ ਕਿਤੇ ਨਾ ਕਿਤੇ ਸਾਡੀ ਅਣਗਹਿਲੀ ਹੈਗੀ ਹੈ, ਮਨੁੱਖਤਾ ਦੀ ਅਣਗਹਿਲੀ ਹੈ, ਭਾਵੇਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਮਸਲਾ ਹੈਗਾ, ਲੇਕਿਨ ਵੱਡੇ ਪੱਧਰ ਤੇ ਜਾਨਾਂ ਜਾ ਰਹੀਆਂ ਹੈਗੀਆਂ। ਅੱਜ ਪਿੰਡ ਬੱਗੇ ਵਾਲਾ ਅਸੀਂ ਪਹੁੰਚੇ ਹੋਏ ਹਾਂ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਇੱਥੋਂ ਬੱਗੇ ਵਾਲੇ ਤੋਂ ਇੱਕ ਬੱਚਾ ਹੈਗਾ ਜੈਦੀਪ ਸਿੰਘ, ਪਿਤਾ ਸਰਦਾਰ ਹਰਜਿੰਦਰ ਸਿੰਘ। ਸੋ ਬੀਤੇ 15 ਤਰੀਕ ਨੂੰ, 15 ਜਨਵਰੀ ਨੂੰ ਇੱਥੇ ਘਟਨਾ ਵਾਪਰਦੀ ਹੈਗੀ ਹੈ। ਸੜਕ ਤੇ ਬੱਚਾ ਜਦੋਂ ਆਪਣੇ ਪਿਤਾ ਹਰਜਿੰਦਰ ਸਿੰਘ ਨਾਲ ਜਾ ਰਿਹਾ ਹੁੰਦਾ ਹੈਗਾ ਤੇ ਇੱਕ ਸਵਿਫਟ ਨਾਂ ਦੀ ਗੱਡੀ ਜਿਹੜੀ ਉਹ ਬੱਚੇ ਨੂੰ ਦਰੜ ਕੇ ਅੱਗੇ ਚਲੀ ਜਾਂਦੀ ਹੈਗੀ ਏ ਔਰ ਉਸ ਤੋਂ ਬਾਅਦ ਜਿਹੜਾ ਬੱਚੇ ਨੂੰ ਹਸਪੀਟਲ ਦਾਖਲ ਕਰਾਇਆ ਜਾਂਦਾ, ਲੇਕਿਨ ਬੱਚਾ ਕੁਝ ਘੰਟਿਆਂ ਬਾਅਦ ਉਸ ਤੋਂ ਬਾਅਦ ਬੱਚੇ ਦੀ ਜਿਹੜਾ ਬੱਚਾ 12 ਸਾਲ ਦੀ ਬੱਚੇ ਦੀ ਉਮਰ ਦੱਸੀ ਜਾ ਰਹੀ, ਉਸ ਦੀ ਡੈਥ ਹੋ ਜਾਂਦੀ ਹੈ। ਸੋ ਅੱਜ ਅਸੀਂ ਇੱਥੇ ਪਹੁੰਚੇ ਹੈਗੇ, ਪਰਿਵਾਰ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਘਰ ਦੇ ਹਾਲਾਤ ਵੀ ਵਿਖਾਉਣੇ ਹੈਗੇ ਆ। ਪਰਿਵਾਰ ਜਿਹੜਾ ਹੈਗਾ ਮਿਹਨਤ ਮਜ਼ਦੂਰੀ ਕਰਨ ਵਾਲਾ ਹੈਗਾ ਹੈ ਔਰ ਪ੍ਰਸ਼ਾਸਨ ਨੂੰ ਜਿੱਥੇ ਅਸੀਂ ਬੇਨਤੀ ਕਰਦੇ ਹਾਂ, ਅੱਜ ਕਰੀਬ 15-16 ਦਿਨ ਹੋ ਗਏ ਆ, ਨਾਲ ਜਿਹੜੇ ਸਾਡੇ ਸਮਾਜ ਦੇ ਵੀ ਹੈਗੇ ਆ ਵੀਰ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ ਤਾਂ ਕਿ ਜਿਹੜਾ ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਕਰਦਾ ਹੈਗਾ, ਛੋਟੇ ਛੋਟੇ ਦੋ ਬੱਚੀਆਂ ਜਿਹੜੀਆਂ ਹੈਗੀਆਂ, ਬੇਟੀਆਂ ਹੈਗੀਆਂ, ਜਿਹੜਾ ਛੋਟਾ ਬੱਚਾ ਸੀਗਾ ਜੈਦੀਪ ਸਿੰਘ, ਉਹਦੀ ਜਿਹੜੀ ਮੌਤ ਹੋ ਜਾਂਦੀ ਹੈ। ਸੋ ਜਿਹੜਾ ਪਰਿਵਾਰ ਤੇ ਬੜਾ ਇੱਕ ਦੁਖਦ ਘਟਨਾ ਜਿਹੜੀ ਪਰਿਵਾਰ ਦੇ ਨਾਲ ਵਾਪਰਦੀ ਹੈਗੀ। ਸੋ ਆਓ ਆਪਾਂ ਰਲ ਮਿਲ ਕੇ ਅਸੀਂ ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਹਾਂ, ਰਲ ਮਿਲ ਕੇ ਜਿਹੜਾ ਇਸ ਦੁਖਦਾਈ ਘਟਨਾ ਦੇ ਵਿੱਚ ਪਰਿਵਾਰ ਦੇ ਨਾਲ ਖੜੀਏ। ਸੋ ਮੌਕੇ ਦੀਆਂ ਤਸਵੀਰਾਂ ਵੇਖਦੇ ਹਾਂ ਤੇ ਆਪਾਂ ਕਰਦੇ ਹਾਂ ਗੱਲਬਾਤ। ਭਾਜੀ, ਕੀ ਘਟਨਾ ਵਾਪਰੀ ਹੈ ਜੀ?
ਐਕਸੀਡੈਂਟ ਹੀ ਹੋਇਆ ਵੀਰ।
ਕੀ ਨਾਂ ਹੈ ਬੱਚੇ ਦਾ?
ਜੈਦੀਪ ਸਿੰਘ।
ਜੈਦੀਪ ਸਿੰਘ?
ਹਾਂਜੀ।
ਬੱਚੇ ਦਾ ਨਾਂ ਜੀ?
ਹਾਂਜੀ।
ਪਿਤਾ ਦਾ ਨਾਂ ਕੀ ਸੀਗਾ?
ਰਜਿੰਦਰ ਸਿੰਘ।
ਪਿੰਡ ਜੀ?
ਬੱਗੇ ਵਾਲਾ, ਬੱਗੇ ਵਾਲੇ ਦੇ ਰਹਿਣ ਵਾਲੇ ਹਾਂ।
ਠੀਕ ਹੈ ਜੀ। ਕਿਸ ਤਰ੍ਹਾਂ ਘਟਨਾ ਵਾਪਰੀ, ਕਿਵੇਂ ਜੀ?
ਤੇ ਭਾਜੀ ਤੜਕੇ ਦੂਜਾ ਵੀ ਸ਼ਾਮਾਂ ਦਾ ਟਾਈਮ ਆ, ਤਾਂ ਅਸੀਂ ਰੋਡ ਤੇ ਪਿਓ ਪੁੱਤ ਹੀ ਚੜੇ ਆ ਤੇ ਮੈਂ ਪਿੱਛੇ ਆ ਤੇ ਉਹ ਪਹਿਲੋਂ ਰੋਡ ਤੇ ਚੜ ਗਿਆ ਤੇ ਦੂਸਰੀ ਸਾਈਡ ਮਾਰ ਕੇ ਗੱਡੀ ਤੇ ਉਹਨੇ ਗੱਡੀ ਇੱਕ ਵਾਰੀ ਥੱਲੇ ਆ ਗਿਆ ਵਾ ਤੇ ਮੇਰੇ ਡੱਕਦਿਆਂ ਡੱਕਦਿਆਂ ਸਾਈਕਲ ਤੇ ਉਹ ਦੁਬਾਰੇ ਉਹਨੇ ਫੇਰ ਉੱਤੀ ਚੜਾਤੀ ਗੱਡੀ।
ਠੀਕ ਹੈ।
ਹਾਂ।
ਤੁਸੀਂ ਦੋਨੋਂ ਪਿਓ ਪੁੱਤਰ ਸਾਈਕਲ ਤੇ?
ਹਾਂਜੀ।
ਠੀਕ ਹੈ। ਅਲੱਗ-ਅਲੱਗ, ਇਕੱਲੇ ਕਿਵੇਂ ਸੀ? ਇਕੱਠੇ?
ਸਾਈਕਲ ਤੇ ਪੱਠੇ ਲੱਦੇ ਆ ਤੇ ਮੈਂ ਤਾਂ ਅਜੇ ਪਿੱਛੇ ਹੀ ਆ।
ਅੱਛਾ।
ਤੇ ਉਹ ਦੂਸਰੀ ਸਾਈਡ ਲੰਘ ਗਿਆ ਤੇ ਮੈਂ ਅਜੇ ਵਿਚਾਲੇ ਹੀ ਆ।
ਠੀਕ ਹੈ।
ਹਾਂਜੀ।
ਠੀਕ ਹੈ। ਕਿਸ ਤਰੀਕ ਦੀ ਘਟਨਾ ਜੀ ਇਹ?
ਇਹ ਸ਼ਾਮਾਂ ਦੇ ਟਾਈਮ ਦਾ ਹੀ ਆ।
15 ਤਰੀਕ।
ਅੱਛਾ ਜੀ।
15 ਤਰੀਕ ਦਾ।
ਠੀਕ ਹੈ, 15 ਜਨਵਰੀ ਜੀ।
ਹਾਂਜੀ।
ਠੀਕ ਹੈ ਜੀ। ਤੇ ਕਹਿੰਦੇ ਨੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ?
ਇਹ ਗੱਡੀ ਨਾਲ ਹੀ ਹੋਇਆ। ਆਪਣੀ ਨਾ ਸਵਿਫਟ ਗੱਡੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਿਸ ਰੰਗ ਦੀ ਗੱਡੀ ਸੀਗੀ?
ਗੱਡੀ ਸਿਲਵਰ ਰੰਗੀ ਆ।
ਠੀਕ ਹੈ ਜੀ।
ਹਾਂਜੀ।
ਤੇ ਹਾਲੇ ਤੱਕ ਕੋਈ ਆਇਆ, ਕੋਈ ਟਰੇਸ ਵਗੈਰਾ ਨੰਬਰ ਹੋਇਆ ਜਾਂ ਗੱਡੀ ਵਗੈਰਾ?
ਕੋਈ ਨਹੀਂ ਭਾਜੀ ਆਇਆ ਅਜੇ ਤੱਕ।
ਠੀਕ ਹੈ।
ਨਾ ਤਾਂ ਕੋਈ ਪੁਲਿਸ ਵਾਲਿਆਂ ਨੇ ਪਹਿਲੋਂ ਕੋਈ ਏਡੀ ਕਾਰਵਾਈ ਕੀਤੀ ਆ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਦਰਖਾਸਤ ਕਿਸ ਦਿਨ ਦੀ ਦਿੱਤੀ?
16 ਤਰੀਕ ਦੀ ਦਿੱਤੀ ਆ ਜੀ।
ਅੱਛਾ ਜੀ।
15 ਨੂੰ ਬਣਿਆ ਤੇ 16 ਨੂੰ ਅਸੀਂ ਸੁਬਾਹ
ਬਾਗੀ ਦੇ ਵਿੱਚ ਜਾ ਕੇ।
ਠੀਕ ਹੈ।
ਬਾਗੀ ਦੇ ਵਿੱਚ ਜਾ ਕੇ।
ਠੀਕ ਹੈ ਜੀ।
ਜਿਵੇਂ ਵੀ ਰਾਤ ਰਿਹਾ ਤੇ 11 ਕੁ ਵਜੇ ਨੂੰ ਦਮ ਟੁੱਟ ਗਿਆ।
ਠੀਕ ਹੈ ਜੀ।
ਹਾਂਜੀ।
ਅੱਛਾ, ਦਾਖਲ ਕਰਾਇਆ ਸੀਗਾ?
ਹਾਂਜੀ, ਦਾਖਲ ਕਰਾ ਛੱਡਿਆ।
ਠੀਕ ਹੈ ਜੀ।
ਪੈਸੇ ਵੀ ਤੇਰੇ ਲੱਗ ਗਏ ਉੱਥੇ।
ਠੀਕ ਹੈ ਜੀ। 15 ਤਰੀਕ ਨੂੰ ਐਕਸੀਡੈਂਟ ਹੋਇਆ ਤੇ ਦਾਖਲ ਕਰਾਇਆ ਜੀ?
ਹਾਂਜੀ, ਰਾਤ ਹੀ ਉਦੋਂ ਹੀ, ਸੁਬਾਹ ਉਦੋਂ ਹੀ ਲੈ ਕੇ ਭੱਜ ਗਏ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਗੀ 'ਚ ਦਾਖਲ ਕਰਾਇਆ ਸੀ?
ਹਾਂਜੀ, ਬਾਗੀ ਦੇ ਵਿੱਚ।
ਫਿਰੋਜ਼ਪੁਰ ਜੀ।
ਹਾਂਜੀ, ਫਿਰੋਜ਼ਪੁਰ।
ਠੀਕ ਹੈ ਜੀ। ਤੇ ਰਾਤ ਬੱਚਾ ਦਮ ਤੋੜ ਗਿਆ ਜਦੋਂ?
ਹਾਂਜੀ, ਹਾਂਜੀ।
ਠੀਕ ਹੈ ਜੀ।
ਟਾਈਮ ਕੱਢਿਆ ਤੇ।
ਠੀਕ ਹੈ ਜੀ। ਹੁਣ ਮੰਗ ਕੀ ਕਰਦੇ ਜੀ?
ਮੰਗ ਇਸ ਕੋ ਕਰਦੇ ਆ ਅਸੀਂ ਤੇ ਵੀ ਸਾਫ ਸਾਂ ਵੀ ਸਾਨੂੰ ਮਿਲ ਜੇ। ਵੀ ਸਾਡਾ ਕੋਈ ਬੱਚਾ ਤਾਂ ਮੁੜ ਨਹੀਂ ਸਕਦਾ ਤੇ ਸਾਨੂੰ ਸਾਫ ਹੀ ਕੋਈ ਨਾ ਕੋਈ ਪਤਾ ਲੱਗ ਜੇ ਵੀ ਕੀ ਵੀ।
ਠੀਕ ਹੈ। ਤੇ ਕੀ ਕੰਮ ਕਾਰ ਕੀ ਕਰਦੇ ਜੀ?
ਕੰਮ ਕਾਰ ਵੀ ਆਪਾਂ ਅਸੀਂ ਤੇ ਮਜ਼ਦੂਰੀ ਕਰਦੇ ਆ ਆਪਦੀ।
ਠੀਕ ਹੈ ਜੀ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਦੋ ਬੇਟੀਆਂ ਮੇਰੀਆਂ।
ਹਾਂਜੀ।
ਤੀਜਾ ਬੱਚਾ ਇਹ ਛੋਟਾ ਹੀ ਹੈ।
ਠੀਕ ਹੈ।
ਗੁੱਡੀਆਂ ਤੋਂ।
ਠੀਕ ਹੈ ਜੀ।
ਗੁੱਡੀਆਂ ਵੱਡੀਆਂ ਵਾ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਦੀ ਉਮਰ ਕਿੰਨੀ ਸੀ ਜਦੋਂ ਐਕਸੀਡੈਂਟ ਹੋਇਆ, ਡੈਥ ਹੋਈ?
ਉਮਰ ਹੈਗੀ ਸੀ 11 ਕੁ ਸਾਲ।
11 ਕੁ ਸਾਲ।
ਹਾਂਜੀ।
ਠੀਕ ਹੈ ਜੀ।
ਛੇਵੀਂ ਜਮਾਤ ਚ ਪੜ੍ਹਦਾ।
ਠੀਕ ਹੈ ਜੀ।
ਸਰਕਾਰੀ ਸਕੂਲ 'ਚ।
ਤੇ ਬੱਚੀਆਂ ਵੀ ਪੜ੍ਹਦੀਆਂ ਦੂਸਰੀਆਂ?
ਹਾਂਜੀ, ਗੁੱਡੀਆਂ ਪੜ੍ਹਦੀਆਂ।
ਠੀਕ ਹੈ ਜੀ।
11 ਸਾਲ ਉਮਰ ਦੱਸ ਰਹੇ ਜੀ?
ਹਾਂਜੀ।
ਕਸੂਰਵਾਰ ਕੌਣ ਨੂੰ ਮੰਨਦੇ ਜਿਹੜਾ ਐਕਸੀਡੈਂਟ ਹੋਇਆ, ਉਹਦਾ ਕਾਰਨ ਹੈ ਕਿ ਗੱਡੀ ਵਾਲੇ ਜੀ ਜਿਹੜਾ?
ਇਹ ਗੱਡੀ ਵਾਲੇ ਦਾ ਹੀ ਸਾਰਾ, ਦੂਜੇ ਹੱਥ ਗੱਡੀ ਲਿਆ ਕੇ ਭਾਜੀ ਮਾਰੀ ਉਹਨੇ।
ਠੀਕ ਹੈ ਜੀ।
ਹਾਂ, ਆਪਦੇ ਹੱਥ ਛੱਡ ਕੇ ਸਾਰੀ ਦੂਸਰੇ ਹੱਥ ਗੱਡੀ ਗਈ ਆ।
ਅੱਛਾ, ਠੀਕ ਹੈ।
ਮੁੰਡਾ ਗੱਡੀ ਨਾ ਰੋਡ ਲੰਘ ਗਿਆ।
ਹਾਂਜੀ।
ਤੇ ਮੈਂ ਰੋਡ ਦੇ ਪਿੱਛੇ ਹੀ ਆ, ਜੇ ਦੂਜੇ ਬੰਨੇ ਹੱਥ ਹੀ ਆ। ਤੇ ਦੂਸਰੇ ਹੱਥ ਲਿਆ ਕੇ ਗੱਡੀ ਮਾਰੀ ਆ।
ਠੀਕ ਹੈ।
ਗੱਡੀ ਫਿਰ ਇੱਕ ਵਾਰੀ ਡੱਕਤੀ ਆ ਉਹਨੇ।
ਹਾਂਜੀ।
ਤੇ ਮੁੰਡਾ ਪੁੱਠਾ ਡਿੱਗ ਪਿਆ, ਮਾਰ ਮਾਰ ਸਲਿੱਪ ਉਹਨੇ ਸਿੱਧਾ ਕਰ ਦਿੱਤਾ ਵਾ।
ਹੁਣ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ ਜੀ?
ਹਾਂਜੀ, ਇਨਸਾਫ ਮੰਗਦੇ ਆ ਵੀ ਸਾਨੂੰ ਕੁਛ ਨਾ
ਠੀਕ ਹੈ ਜੀ।
ਮਿਲਣਾ ਚਾਹੀਦਾ। ਐਡਾ ਜ਼ੁਲਮ ਹੋਇਆ ਸਾਡੇ ਨਾਲ ਤੇ।
ਮਜ਼ਦੂਰੀ ਕਰਦੇ, ਸਾਰਾ ਪਰਿਵਾਰ ਹੀ ਮਜ਼ਦੂਰੀ ਕਰਦਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਬੱਚੇ ਦੀ ਉਮਰ 11 ਸਾਲ ਦੱਸੀ ਜੀ।
ਹਾਂਜੀ।
ਕੀ ਨਾਂ ਜੀ ਤੁਹਾਡਾ ਜੀ?
ਚਰਨਜੀਤ ਕੌਰ।
ਇਹ ਬੱਚੇ ਦਾ ਨਾਂ ਕੀ ਸੀ ਜਿਹਦਾ ਐਕਸੀਡੈਂਟ ਹੋਇਆ ਜੀ?
ਜੈਦੀਪ।
ਇਹ ਤੁਹਾਡਾ ਬੱਚਾ ਸੀ ਜੀ?
ਹਾਂਜੀ।
ਤੇ ਇਹ ਕਿਸ ਤਰ੍ਹਾਂ ਹੋਇਆ ਜੀ ਐਕਸੀਡੈਂਟ?
ਸ਼ਿਫਟ ਗੱਡੀ ਵੱਜੀ।
ਅੱਛਾ ਜੀ, ਕਿ ਕਿਸ ਚੀਜ਼ ਦੀ, ਕਿਸ ਦਿਨ ਦੀ ਘਟਨਾ ਜੀ ਇਹ?
15 ਤਰੀਕ ਦੀ।
15 ਤਰੀਕ ਦੀ ਘਟਨਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਨਸਾਫ ਮੰਗਦੇ ਆ।
ਠੀਕ ਹੈ ਜੀ। ਕਸੂਰਵਾਰ ਗੱਡੀ ਵਾਲਿਆਂ ਨੂੰ ਮੰਨਦੇ ਹੋ ਜੀ?
ਹਾਂਜੀ, ਹਾਂਜੀ।
ਬਾਈ ਜੀ, ਕੀ ਨਾਂ ਆਪਣਾ ਜੀ?
ਸਰਵਣ ਸਿੰਘ ਨੰਬਰਦਾਰ, ਪਿੰਡ ਬੱਗੇ ਵਾਲਾ।
ਠੀਕ ਹੈ ਜੀ। ਇਹ ਜਿਹੜੀ ਘਟਨਾ ਵਾਪਰੀ ਹੈ ਪਿੰਡ ਬੱਗੇ ਵਾਲੇ ਦੇ ਵਿੱਚ, ਆਪਾਂ ਇੱਥੇ ਪਹੁੰਚੇ ਹਾਂ ਅੱਜ।
ਹਾਂਜੀ।
ਤੇ ਕੀ ਘਟਨਾ ਕੀ ਵਾਪਰੀ ਹੈ ਜੀ?
ਇਹ ਬਾਈ ਜੀ 15 ਤਰੀਕ ਦਾ ਸ਼ਾਮਾਂ ਦਾ 5:30 ਦੇ ਗੇੜ ਦਾ ਵਾਕਿਆ ਜੀ।
ਠੀਕ ਹੈ ਜੀ।
ਇਹ ਤਾਂ ਮੁੰਡਾ ਵਿਚਾਰਾ ਆਪਦੇ ਹੱਥ ਜਾਣ ਡਿਆ, ਦੂਜੇ ਹੱਥ ਗੱਡੀ ਜਾ ਕੇ ਜਿਹੜਾ ਇਹ ਹਾਦਸਾ ਹੋਇਆ ਜੀ।
ਠੀਕ ਹੈ ਜੀ।
ਤੇ ਮੁੰਡੇ ਦਾ ਬਚਾਅ ਵੀ ਹੋ ਸਕਦਾ ਹੈ ਜੇ ਬੰਦਾ ਉਹਨੂੰ ਉਹ ਥੱਲੇ ਉਤਰ ਕੇ ਕਵਰ ਕਰ ਲੈਂਦਾ ਹੈ। ਤੇ ਉਹਨੇ ਇੱਕ ਗੱਡੀ ਫਿਰ ਦੁਬਾਰਾ ਚੜ੍ਹਾ ਕੇ ਉੱਤੋਂ ਜਿਹੜਾ ਇਹ ਮੁੜ ਕੇ ਚਲੋ ਇਹਨਾਂ ਨੇ ਆਪਦੀ ਇੱਥੋਂ ਚੁੱਕ ਕੇ ਲਗਾਏ ਆ, ਬਾਗੀ ਲੈ ਗਏ। ਉੱਥੇ ਜਾ ਕੇ ਰਾਤ 11 ਵਜੇ ਜਿਹੜਾ ਬੱਚੇ ਨੇ ਉਹ ਦਮ ਤੋੜਤਾ ਜੀ।
ਠੀਕ ਹੈ ਜੀ। ਤੇ ਮੌਕੇ ਤੇ ਕੋਈ ਚਸ਼ਮਦੀਦ ਉਸ ਟਾਈਮ ਜੀ?
ਮੌਕੇ ਤੇ ਮੇਰਾ ਖਿਆਲ ਆਪਾਂ ਤਾਂ ਨਹੀਂ ਹੈਗੇ ਜੀ। ਹਾਂ, ਰਜਿੰਦਰ ਸਿੰਘ ਖੁਦ ਹੈਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹੋਰ ਕੋਈ ਮੌਕੇ ਤੇ ਨਹੀਂ ਸੀ ਉਸ ਟਾਈਮ ਜੀ ਹੈਗਾ ਜੀ?
ਮੇਰਾ ਖਿਆਲ ਨਹੀਂ ਜੀ, ਮੈਂ ਤਾਂ ਆਪਾਂ ਤਾਂ ਮੇਰਾ ਇੱਥੇ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਸ ਘਟਨਾ ਨੂੰ ਲੈ ਕੇ ਤੁਸੀਂ ਹੁਣ ਇਨਸਾਫ ਦੀ ਮੰਗ ਕਰਦੇ ਹੋ ਜੀ?
ਬਿਲਕੁਲ ਜੀ, ਇਨਸਾਫ ਪਰਿਵਾਰ ਨਾਲ ਹੋਣਾ ਚਾਹੀਦਾ। ਬੱਚੇ ਦਾ ਮਸਲਾ, 11 ਸਾਲ ਬੱਚੇ ਦੀ ਉਮਰ ਆ, ਕਿੰਨਾ ਵੱਡਾ ਧੱਕਾ ਹੋਇਆ। ਤੇ ਇਨਸਾਫ ਤਾਂ ਮਿਲਣਾ ਚਾਹੀਦਾ, ਜਿਹੜਾ ਗੁਨਾਹਗਾਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਗਰੀਬ ਪਰਿਵਾਰ ਹੈ ਜੀ।
ਬਿਲਕੁਲ ਜੀ, ਕੋਈ ਜ਼ਮੀਨ ਨਹੀਂ, ਕੋਈ ਦਿਹਾੜੀ ਕਰਕੇ ਪਰਿਵਾਰ ਆਪਦੀ ਰੋਟੀ ਦਾ ਕੰਮ ਕਾਰ ਚਲਾਉਂਦਾ ਜੀ।
ਠੀਕ ਹੈ ਜੀ।
ਹਾਂਜੀ, ਕੋਈ ਹੋਰ ਸਾਧਨ ਨਹੀਂ, ਇਹ ਪਿਓ ਹੀ ਆ ਬੱਚੇ ਦਾ, ਜਿਹੜਾ ਪਰਿਵਾਰ ਨੂੰ ਕੰਮ ਕਰਕੇ ਤੇ ਰੋਟੀ ਖਵਾਉਂਦਾ।
ਬੱਚੇ ਛੋਟੇ ਜੀ ਅਜੇ?
ਛੋਟੇ ਜੀ।
ਪਰਿਵਾਰ 'ਚ ਕੌਣ ਕੌਣ ਹੈ ਜੀ ਹੋਰ?
ਇਹ ਦੋ ਬੇਟੀਆਂ ਜੀ, ਤੀਜੀ ਸਾਲ ਦੇ ਛੋਟਾ ਬੱਚਾ ਹੈ।
ਠੀਕ ਹੈ, ਜਿਹਦੀ ਡੈਥ ਹੋਈ।
ਹਾਂਜੀ, ਡੈਥ ਹੋਈ ਤੇ ਮੁੰਡੇ ਦਾ ਮਾਂ ਪਿਓ।
ਤੇ ਪ੍ਰਸ਼ਾਸਨ ਕੋਲ ਤੁਸੀਂ ਪਹੁੰਚ ਕੀਤੀ, ਉਹ ਕੀ ਕਹਿੰਦੇ ਆ ਜੀ?
ਪ੍ਰਸ਼ਾਸਨ ਵੀ ਇਹ ਕਹਿੰਦਾ ਵੀ ਤੁਸੀਂ ਮਤਲਬ ਕੈਮਰੇ ਚੈੱਕ ਕਰੋ। ਇਹਨਾਂ ਕੈਮਰੇ ਸਾਰੇ ਅਸੀਂ ਚੈੱਕ ਕੀਤੇ ਆ, ਵਾ ਉਹਦੇ 'ਚ ਨੰਬਰ ਨਹੀਂ ਆਉਂਦਾ
ਜਿਹੜੇ ਜਿਹੜੇ ਵੀ ਨੇੜੇ ਪਿੰਡਾਂ 'ਚ ਕੈਮਰੇ ਸਾਰੇ 'ਚ ਕੀਤਾ ਚੈੱਕ?
ਕੀਤੇ, ਲਗਭਗ ਕੀਤੇ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੁਣ ਤੁਸੀਂ ਮੰਗ ਕੀ ਕਰਦੇ ਜੀ?
ਅਸੀਂ ਇਹੀ ਆਨੇ ਵੀ ਪ੍ਰਸ਼ਾਸਨ ਜਿਹੜਾ ਇਹਨਾਂ ਦੀ ਜਿਵੇਂ ਵੀ ਉਹਨਾਂ ਕੋਲ ਆਪਦਾ ਕੋਈ ਤਰੀਕਾ ਲੱਭਦਾ ਤੇ ਉਹ ਇਹਨਾਂ ਦੀ ਮਤਲਬ ਗੱਡੀ ਨੂੰ ਲੱਭਿਆ ਜਾਵੇ ਤੇ ਇਨਸਾਫ ਦਿਵਾਇਆ ਜਾਵੇ।
ਸਮਾਜ ਸੇਵੀ ਲੋਕਾਂ ਨੂੰ ਤੁਸੀਂ ਕੀ ਬੇਨਤੀ ਕਰੋ, ਕਿਉਂਕਿ ਗਰੀਬ ਪਰਿਵਾਰ ਹੈਗਾ ਜਿਹੜਾ, ਬੱਚੇ ਵੀ ਛੋਟੇ ਆ?
ਬਿਲਕੁਲ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ। ਦੇਖੋ, ਇਹ ਬਿਲਕੁਲ ਫਿਰੋਜ਼ਪੁਰ ਪੱਟੀ ਰੋਡ ਦੇ ਉੱਤੇ ਘਰ ਆ ਤੇ ਮੇਰਾ ਖਿਆਲ ਜੀ ਇਹ ਸੜਕ ਵੀ ਚੌੜੀ ਹੋ ਰਹੀ ਆ ਤੇ ਇਹਨਾਂ ਕੋਲ ਤਾਂ ਜਗ੍ਹਾ ਵੀ ਨਹੀਂ ਬਚਣੀ, ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਇਹ ਕਿਤੇ ਹੋਰ ਜਗ੍ਹਾ ਪਾ ਲੈਣਗੇ।
ਠੀਕ ਹੈ ਜੀ।
ਹਾਂਜੀ।
ਤੇ ਇਲਾਜ ਤੇ ਕਿੰਨਾ ਕੁ ਪੈਸਾ ਲੱਗਾ ਜੀ ਜਦੋਂ ਇਲਾਜ ਕਰਵਾਇਆ ਤੁਸੀਂ?
ਮੇਰਾ ਖਿਆਲ ਜੀ ਲੱਖ ਰੁਪਏ ਤੋਂ ਪਲੱਸ ਲੱਗ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ, ਜਦੋਂ ਬੱਚਾ ਦਮ ਵੀ ਤੋੜ ਗਿਆ।
ਹਾਂਜੀ, ਕੁਝ ਘੰਟੇ ਚ, 5 3-4 ਘੰਟੇ ਚ ਇੰਨੇ ਪੈਸੇ ਲੱਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੁਣ ਤੁਸੀਂ ਸਮਾਜ ਸੇਵੀਆਂ ਨੂੰ ਬੇਨਤੀ ਕਰੋਗੇ ਵੱਧ ਤੋਂ ਵੱਧ ਜਿਹੜੀ ਮਦਦ?
ਹਾਂਜੀ, ਇਹਨਾਂ ਦੀ ਹੈਲਪ ਕੀਤੀ ਜਾਵੇ ਜੀ।
ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰੋਗੇ ਜੀ?
ਹਾਂਜੀ, ਬਿਲਕੁਲ ਜੀ, ਜਿਹੜੇ ਇਹ ਵੀਡੀਓ ਵੇਖਣ ਡਏ ਆ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ।
ਤੇ ਪ੍ਰਸ਼ਾਸਨ ਨੂੰ ਵੀ ਨਾਲ ਆਪਾਂ ਨੂੰ ਚਾਹੀਦਾ ਵੀ ਜ਼ਰੂਰ।
ਹਾਂਜੀ, ਬਿਲਕੁਲ ਜੀ, ਪ੍ਰਸ਼ਾਸਨ ਨੂੰ ਤਾਂ ਚਾਹੀਦਾ ਚਾਹੀਦਾ ਜੀ, ਉਹ ਇਹਦੇ ਜਿੰਨਾ ਵੀ ਵੱਧ ਤੋਂ ਵੱਧ ਹੋ ਕੇ ਤੇ ਵੈਸੇ ਇਹੋ ਜਿਹੀ ਗੱਲ ਨਹੀਂ, ਪ੍ਰਸ਼ਾਸਨ ਕੁਝ ਵੀ ਕਰ ਸਕਦਾ।
ਚਾਹੀਦਾ ਚਾਹੀਦਾ ਜੀ। ਕਰ ਸਕਦਾ।
ਕਰ ਸਕਦਾ,
ਕਰ ਸਕਦਾ, ਹਾਂ। ਬਹੁਤ ਸਾਧਨ ਹੁੰਦੇ ਜੀ ਪ੍ਰਸ਼ਾਸਨ ਕੋਲ।
ਬਹੁਤ, ਬਿਲਕੁਲ ਬਿਲਕੁਲ ਜੀ। ਬਾਕੀ ਚਲੋ ਸਾਨੂੰ ਵਿਸ਼ਵਾਸ ਤਾਂ ਦਿਵਾਉਂਦੇ ਆ, ਪਰ ਸਲੋ ਜਾਪਦਾ ਅੱਜ ਕੱਲ੍ਹ।
ਹਾਲੇ ਤੱਕ ਹੱਥ ਖਾਲੀ ਨੇ ਜੀ।
ਹੱਥ ਖਾਲੀ ਆ ਜੀ, ਕੋਈ ਹੱਥ ਪੱਲੇ ਨਹੀਂ ਪਿਆ।
ਠੀਕ ਹੈ ਜੀ। ਦਰਖਾਸਤ ਕਿਹਨਾਂ ਨੂੰ ਦਿੱਤੀ ਤੁਸੀਂ? ਦਰਖਾਸਤ ਤੁਸੀਂ ਗੱਲ ਕਰ ਰਹੇ
ਇਹ ਜੀ 16 ਤਰੀਕ ਨੂੰ FIR launch ਹੋਈ ਆ, ਜਿਹੜੀ ਅਣਪਛਾਤੇ ਮਤਲਬ ਲੋਕਾਂ ਵਿਰੁੱਧ ਆ।
ਠੀਕ ਹੈ। ਕਿਹੜੇ ਪੁਲਿਸ ਅਫਸਰ ਕੋਲੇ ਪਹੁੰਚ ਕੀਤੀ ਤੁਸੀਂ?
ਗੁਰਪ੍ਰੀਤ ਸਿੰਘ ਆ ਜੀ ਇਹ।
ਠੀਕ ਹੈ ਜੀ।
ਜਿਹੜਾ ਤਫਤੀਸ਼ੀ ਆ।
ਠੀਕ ਹੈ। DSP ਸ਼ਾਇਦ SSP ਨੂੰ ਮਿਲੇ ਸ਼ਾਇਦ ਤੁਸੀਂ?
ਨਹੀਂ, DSP ਸਾਹਿਬ ਨੂੰ ਮਿਲਿਆ ਜੀ, ਉਹਨਾਂ ਨੇ ਵੈਸੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਦਵਾਇਆ ਜੀ।
ਠੀਕ ਹੈ।
ਤੇ ਅਸੀਂ ਵੱਧ ਤੋਂ ਵੱਧ ਆਪਦਾ ਜ਼ੋਰ ਲਾ ਕੇ ਜਿਹੜਾ ਉਹ ਬੰਦੇ ਨੂੰ ਲੱਭਾਂਗੇ।
ਠੀਕ ਹੈ, ਠੀਕ। ਬੇਟਾ, ਕੀ ਨਾਮ ਹੈ?
ਰਾਜਵੀਰ ਕੌਰ।
ਇਹ ਜਿਹੜੇ ਐਕਸੀਡੈਂਟ ਹੋਇਆ, ਤੇਰਾ ਭਰਾ ਸੀਗਾ?
ਜੀ ਜੀ, ਮੇਰਾ ਭਰਾ ਸੀ।
ਕੀ ਨਾਂ ਸੀ ਉਹਦਾ?
ਜੈਦੀਪ ਸਿੰਘ।
ਕਿੰਨੀ ਕੁ ਉਮਰ ਸੀਗੀ?
11 ਸਾਲ ਉਮਰ ਸੀ ਉਹਦੀ।
ਠੀਕ ਹੈ ਜੀ।
ਹਾਂਜੀ।
ਤੇ ਬੇਟਾ, ਕੀ ਕਹਿਣਾ ਚਾਹੋਗੇ ਫਿਰ?
ਮੈਂ ਆਹੀ ਕਹਿਣਾ ਚਾਹੁੰਦੀ ਹਾਂ ਵੀ 15 ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਉਹਨਾਂ ਨੇ FIR ਦਰਜ ਕਰਵਾਈ ਹੈ ਹਨਾ, ਤੇ ਅੱਜ 18 ਦਿਨ ਹੋ ਗਏ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਾਂਜੀ, ਤੇ ਕਾਰਵਾਈ ਵੱਧ ਤੋਂ ਵੱਧ ਕੀਤੀ ਜਾਵੇ ਤੇ ਇਨਸਾਫ ਦਿੱਤਾ ਜਾਵੇ ਸਾਨੂੰ, ਕਿਉਂਕਿ ਇੱਕ ਪਾਪਾ ਤਾਂ ਪਹਿਲੇ ਹੀ ਮਜ਼ਦੂਰੀ ਕਰਦੇ ਆ ਹਨਾ, ਤੇ 1 ਲੱਖ ਰੁਪਇਆ ਖਰਚਾ ਆ ਗਿਆ ਸਾਡਾ, ਤੇ ਹੁਣ ਸਾਡੇ ਕੀ ਪੱਲੇ ਆ? ਤੇ ਪੁਲਿਸ ਇਨਸਾਫ ਦਿੱਤਾ ਜਾਵੇ ਸਾਨੂੰ।
ਬੇਟਾ, ਪੜ੍ਹਦੇ ਹੋ ਹੁਣ ਤੁਸੀਂ?
ਹਾਂਜੀ, ਮੈਂ ਗ੍ਰੈਜੂਏਸ਼ਨ ਕਰਦੀ ਹਾਂ।
ਠੀਕ ਹੈ ਜੀ ਬੇਟਾ। ਤੇ ਪਰਿਵਾਰ 'ਚ ਹੋਰ ਕੌਣ ਕੌਣ ਬੇਟਾ ਤੁਹਾਡੇ ਤੋਂ?
ਪਰਿਵਾਰ 'ਚ ਹੁਣ ਅਸੀਂ ਦੋ ਭੈਣਾਂ ਹੈ ਤੇ ਮੰਮੀ ਪਾਪਾ ਹੈ।
ਠੀਕ ਹੈ ਜੀ।
ਜੀ।
ਠੀਕ ਹੈ ਬੇਟਾ।
ਬੇਟਾ, ਕੀ ਨਾਮ ਹੈ?
ਨੇਹਾ।
ਤੇਰਾ ਜਿਹੜਾ ਬੱਚੇ ਦੀ ਡੈਥ ਹੋਈ ਹੈ, ਜੈਦੀਪ ਸਿੰਘ, ਹੈ ਨਾ?
ਹਾਂਜੀ।
ਕੀ ਲੱਗਦਾ ਸੀ ਬੇਟਾ ਤੇਰਾ?
ਛੋਟਾ ਵੀਰ ਸੀ ਸਾਡਾ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਬੇਟਾ ਇਸ ਸਾਰੀ ਘਟਨਾ ਤੇ?
ਅਸੀਂ ਇਹ ਕਹਿਣਾ ਚਾਹੁੰਦੇ, 15 ਤਰੀਕ ਦਾ ਐਕਸੀਡੈਂਟ ਹੋਇਆ, 16 ਤਰੀਕ ਨੂੰ FIR ਦਰਜ ਕਰਾਈ, ਨਾ ਪੁਲਿਸ ਨੇ ਆ ਕੇ ਕੋਈ ਕਾਰਵਾਈ ਕੀਤੀ, ਨਾ ਕੋਈ ਉਹਨਾਂ ਨੇ ਮੌਕਾ ਵੇਖਿਆ ਕਿੰਨਾ ਐਕਸੀਡੈਂਟ ਹੋਇਆ। ਉਹਨਾਂ ਦਾ ਹੱਕ ਸੀ ਕਿ ਸੜਕ ਵੀ ਨਾਪਣ ਦਾ, ਸਾਰਾ ਦੇਖਣ ਦਾ ਕਿ ਕਿੰਨਾ ਐਕਸੀਡੈਂਟ ਕਿੰਨੀ ਸੜਕ ਤੇ ਹੋਇਆ। ਉਹਦਾ ਸ਼ੂਜ਼ ਵੀ ਗਵਾਚਾ ਸਾਡੇ ਵੀਰ ਦਾ, ਨਾ ਉਹਨਾਂ ਨੇ ਸ਼ੂਜ਼ ਲੱਭਿਆ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। 18 ਦਿਨ ਅੱਜ ਹੋ ਗਏ ਨੇ। ਸਾਨੂੰ ਕਹਿ ਛੱਡਿਆ ਕਿ ਤੁਸੀਂ ਕੈਮਰੇ ਚੈੱਕ ਕਰੋ। ਅਸੀਂ ਕੈਮਰੇ ਆਪ ਚੈੱਕ ਕੀਤੇ, ਹੱਕ ਪੁਲਿਸ ਦਾ ਸੀ ਸਾਰੇ ਕੈਮਰੇ ਚੈੱਕ ਕਰਨ ਦਾ। ਉਹਨਾਂ ਸਾਨੂੰ ਕਹਿ ਛੱਡਿਆ ਕਿ ਤੁਸੀਂ ਕੈਮਰੇ ਚੈੱਕ ਕਰੋ, ਕੈਮਰੇ ਚੈੱਕ ਕਰੋ। ਸਾਨੂੰ ਕਹਿ ਛੱਡਿਆ ਕਿ ਗੱਡੀ ਦਾ ਨੰਬਰ ਦੱਸੋ, ਜਿੱਦਣ ਗੱਡੀ ਦਾ ਨੰਬਰ ਆਜੂ ਅਸੀਂ ਕਾਰਵਾਈ ਕਰਾਂਗੇ। ਇਹ ਸਾਰਾ ਹੱਕ ਪੁਲਿਸ ਦਾ ਸੀ ਕਾਰਵਾਈ ਕਰਨ ਦਾ। ਅਸੀਂ ਹੁਣ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ। ਕਸੂਰਵਾਰ ਕਿਸ ਨੂੰ ਮੰਨਦੇ ਹੋ ਬੇਟਾ?
ਕਸੂਰਵਾਰ ਗੱਡੀ ਵਾਲਾ, ਕਿਉਂਕਿ ਗੱਡੀ ਵਾਲੇ ਨੇ ਗੱਡੀ ਰੋਕੀ ਵੀ ਆ, ਦੇਖਿਆ ਕਿ ਬੱਚਾ ਡਿੱਗ ਗਿਆ, ਫਿਰ ਉਹਨੇ ਗੱਡੀ ਉਦੋਂ ਤੋਰ ਲਈ, ਉਹਦੇ ਉੱਤੋਂ ਦੀ ਲੰਘਾਈ ਆ ਗੱਡੀ। ਜੇ ਉਹ ਰੋਕਦਾ ਤੇ ਬੱਚਾ ਬਚ ਸਕਦਾ ਸੀ, ਗੱਡੀ ਰੋਕਦਾ ਤਾਂ ਚੁੱਕ ਸਕਦਾ ਸੀ ਬੱਚੇ ਨੂੰ, ਉਹਨੇ ਜਾਣ ਕੇ ਉੱਤੋਂ ਦੀ ਲੰਘਾ ਦਿੱਤੀ।
ਕਿੰਨੇ ਜਾਣੇ ਸੀ ਵੈਸੇ ਗੱਡੀ ਦੇ ਵਿੱਚ?
ਗੱਡੀ ਵਿੱਚ ਤਿੰਨ ਜਾਣੇ ਸੀ, ਇੱਕ ਬੱਚਾ ਸੀ ਤੇ ਦੋਵੇਂ ਜੀ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਪਰਿਵਾਰ ਹੀ ਸੀਗਾ ਉਹਨਾਂ ਦਾ। ਠੀਕ ਹੈ ਜੀ। ਹੁਣ ਬੇਟਾ ਕੀ ਮੰਗ ਹੈ, ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ, ਇਨਸਾਫ ਦੀ ਮੰਗ ਕਰਦੇ ਹਾਂ।
ਠੀਕ ਹੈ ਬੇਟਾ। ਬਾਈ ਜੀ, ਕੀ ਨਾਮ ਹੈ ਆਪਣਾ?
ਕੁਲਵਿੰਦਰ ਸਿੰਘ।
ਜਿਹੜੇ ਬੱਚੇ ਦੀ ਡੈਥ ਹੋਈ ਹੈ, ਉਹ ਤੁਹਾਡਾ ਕੀ ਲੱਗਦਾ ਸੀ?
ਹਾਂਜੀ। ਮੇਰਾ ਭਤੀਜਾ ਹੈ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਇਸ ਸਾਰੀ?
ਮੈਂ ਕਹਿਣਾ ਚਾਹੁੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਗੱਡੀ ਦੇ ਕੁਝ ਨੰਬਰ ਹਾਂ ਪੁਲਿਸ ਨੂੰ ਦਿੱਤੇ ਆ, ਉਹ ਨੰਬਰ ਸਾਫ਼ ਹੋ ਜਾਣ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ ਜੀ, ਠੀਕ ਹੈ। ਇਸ ਤੇ ਤੁਸੀਂ ਸਾਰੀ ਜਿਹੜੀ ਘਟਨਾ ਹੋਈ ਹੈ, ਇਹਦੇ 'ਚ ਕਸੂਰਵਾਰ ਜਿੱਥੇ ਗੱਡੀ ਵਾਲੇ, ਉੱਥੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੇਰੇ ਖਿਆਲ 'ਚ 16 ਦਿਨ ਹੋ ਗਿਆ
16 ਦਿਨ ਹੋ ਗਏ ਜੀ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਨੂੰ, ਤੇ ਦੁਬਾਰੇ ਗੱਡੀ ਲੰਘਾਉਣ ਤੇ ਵੀ ਅਸੀਂ ਕਸੂਰਵਾਰ ਗੱਡੀ ਵਾਲੇ ਨੂੰ ਗਿਣਦੇ ਆ ਵੀ ਸਾਡਾ ਬੱਚਾ ਸ਼ਹਿਰ ਤੱਕ ਗੱਲਾਂ ਕਰਦਾ ਗਿਆ ਹੈ, ਸਿਰਫ ਉਹਦੇ ਸੱਟਾਂ ਜ਼ਿਆਦੀਆਂ, ਦੁਬਾਰੇ ਲੰਘਾਉਣ ਦੇ ਨਾਲ ਮਸਲਿਆ ਗਿਆ। ਤੇ ਗੱਡੀ ਦੇ ਵੀ ਕੁਝ ਨੰਬਰ ਸਾਡੇ ਕੋਲੇ ਹੈਗੇ ਆ, ਫੋਟੋਆਂ ਮਿਲੀਆਂ ਸਾਨੂੰ, ਤੇ ਕੁਝ ਕੈਮਰਿਆਂ 'ਚੋਂ ਫੋਟੋਆਂ ਨਹੀਂ ਕਿ ਸਾਨੂੰ ਸਾਫ਼ ਮਿਲਣ ਡਈਆਂ, ਤੇ ਪਰ ਸਾਡੇ ਨਾਲ ਇਹ ਆਖ ਦਿੰਦੇ ਵੀ ਲੱਭ ਲਓ, ਵੀ ਇਹ ਤੋਂ ਸਾਨੂੰ ਦੱਸੋ ਕਿਹਨੂੰ ਫੜੀਏ, ਜਦੋਂ ਵੀ ਜਾਂਦੇ ਆ।
ਠੀਕ। ਬੱਚੇ ਦੇ ਜਦੋਂ ਐਕਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਬੱਚੇ ਨੂੰ ਕਿਸ ਚੀਜ਼ ਤੇ ਲੈ ਕੇ ਜਾਂਦੇ, ਕਿਸ ਵਹੀਕਲ ਤੇ ਲੈ ਕੇ ਜਾਂਦੇ?
ਕਿਹੜੀ ਗੱਡੀ ਸਰਪੰਚ ਕੋ?
ਕੋਈ ਵੀ?
ਬਲਾਰੋ ਗੱਡੀ ਤੇ।
ਬਲਾਰੋ ਗੱਡੀ, ਪ੍ਰਾਈਵੇਟ ਗੱਡੀ ਸੀ?
ਪ੍ਰਾਈਵੇਟ ਗੱਡੀ ਤੇ ਸੀ।
ਇੱਥੋਂ ਪਿੰਡੋਂ ਲੈ ਕੇ ਜਾਂਦੇ?
ਪਿੰਡੋਂ ਲੈ ਕੇ ਜਾਂਦੇ ਆ।
ਠੀਕ ਹੈ ਜੀ। ਤੁਹਾਡੇ ਕੋਲੇ ਜਿਹੜਾ ਉੱਥੇ ਇਲਾਜ ਹੋਇਆ, ਉਹਨੇ ਇਲਾਜ ਦੀ ਤੁਹਾਨੂੰ ਉਹਨਾਂ ਨੇ ਰਿਪੋਰਟਾਂ ਵਗੈਰਾ ਦਿੱਤੀਆਂ? ਬੱਚੇ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਹੋਇਆ?
ਹੋਇਆ, ਹੋਇਆ ਸਰ, ਸਾਰਾ ਪੋਸਟਮਾਰਟਮ ਹੋਇਆ, ਸਾਰੀਆਂ ਰਿਪੋਰਟਾਂ ਸਾਡੇ ਕੋਲੇ ਆ।
ਪੋਸਟਮਾਰਟਮ ਹੋਇਆ? ਠੀਕ ਹੈ ਜੀ।
ਹਾਂਜੀ।
ਠੀਕ ਹੈ।